ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ 'ਚ ਜੋਬ ਰਿਲੇਟਡ ਕੋਈ ਵੀ ਅਪਡੇਟ ਆਉਂਦਾ, ਸਭ ਤੋਂ ਪਹਿਲਾਂ ਤੇ ਈਜੀ ਵੇ ਨਾਲ ਤੁਹਾਡੇ ਕੋਲ ਲੈ ਕੇ ਜੀ ਹਾਜ਼ਰ ਹੁੰਦੇ ਆ। ਅੱਜ ਇੱਕ ਹੋਰ ਭਰਤੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਇਆ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ, ਤਾਂ ਜੋ ਕਿ ਪੰਜਾਬ ਦੇ ਹਰ ਇੱਕ ਨੋਟੀਫਿਕੇਸ਼ਨ ਜੋਬ ਦਾ ਤੁਹਾਡੇ ਤੱਕ ਟਾਈਮ ਸਿਰ ਪਹੁੰਚਦਾ ਰਹੇ। ਅੱਜ ਕੱਲ੍ਹ ਦੀ ਭਰਤੀ ਹੈ canara bank apprenticeship ਭਰਤੀ 2025। ਟੋਟਲ ਪੋਸਟ 3500, ਸੈਲਰੀ 15,000 ਰੁਪਏ ਹੈਗੀ। ਨੌਕਰੀ ਜਗ੍ਹਾ ਪੰਜਾਬ ਹੀ ਹੋਵੇਗੀ, ਪਰ ਭਾਰਤ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ, ਕਿਵੇਂ ਭਰਨਾ ਫਾਰਮ, ਕੀ ਪ੍ਰੋਸੈਸ, ਸਾਰਾ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਆਪਣੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਜ਼ਰੂਰਤਮੰਦ ਤੱਕ ਪਹੁੰਚ ਸਕੇ। ਕਈ ਵਾਰ ਆਪਾਂ ਨੂੰ ਵੈਕੈਂਸੀ ਦੀ ਲੋੜ ਨਹੀਂ ਹੁੰਦੀ, ਪਰ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਜ਼ਰੂਰਤਮੰਦ ਤੱਕ ਪਹੁੰਚ ਸਕੇ। ਲੈ ਕੇ ਚੱਲਦੇ ਨੋਟੀਫਿਕੇਸ਼ਨ ਤੇ ਜੀ। ਕੇਨਰਾ ਬੈਂਕ ਦੇ ਵਿੱਚ ਨੋਟੀਫਿਕੇਸ਼ਨ ਹੈ, ਠੀਕ ਹੈ। ਉਹਨਾਂ ਨੇ ਬੋਲਿਆ ਕਿ ਇਹਨਾਂ ਦੇ 9800 ਬ੍ਰਾਂਚਾਂ ਨੇ। ਕਿੰਨੀਆਂ ਬ੍ਰਾਂਚਾਂ? 9800 ਬ੍ਰਾਂਚਾਂ ਨੇ। 1961 ਦੇ ਐਕਟ ਦੇ ਅਨੁਸਾਰ 26 25 26 ਇੱਕ ਸਾਲ ਵਾਸਤੇ ਇਹਨਾਂ ਨੇ ਵੈਕੈਂਸੀ ਜੋ ਕਿ ਕੱਢੀਆਂ ਨੇ। ਜਿਹੜੇ ਬੰਦੇ ਨੇ ਅਪਲਾਈ ਕਰਨਾ, ਆਹ ਲਿੰਕ ਹੈ ਇਹਨਾਂ ਦਾ, ਠੀਕ ਹੈ। ਤੁਸੀਂ ਕੈਫੇ 'ਤੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਤੁਸੀਂ ਉਹ 'ਤੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਬਾਕੀ ਨੋਟੀਫਿਕੇਸ਼ਨ ਦਾ ਲਿੰਕ ਉਹ ਵੀਡੀਓ ਡਿਸਕ੍ਰਿਪਸ਼ਨ ਦੇਖਣ ਨੂੰ ਤੁਹਾਨੂੰ ਮਿਲ ਜਾਊਗਾ, ਠੀਕ ਹੈ ਜੀ। ਜਿਹੜੀ ਓਪਨਿੰਗ ਡੇਟ ਹੈ ਇਹਨਾਂ 23 ਤਰੀਕ ਤੋਂ ਓਪਨਿੰਗ ਹੋਈ ਤੇ 12/10 ਲਾਸਟ ਹੈ, ਠੀਕ ਹੈ ਜੀ। ਟੋਟਲ 3500 ਪੋਸਟਾਂ ਨੇ, ਠੀਕ ਹੈ। ਪੂਰੇ ਇੰਡੀਆ 'ਚ ਪੋਸਟਾਂ ਨੇ, ਪਰ ਜਿਹੜੀ ਆਪਾਂ ਪੋਸਟ ਭਰਨੀ ਹੈ ਜੀ, ਆਪਾਂ ਪੋਸਟ ਭਰਨੀ ਹੈ ਤਾਂ ਭਰਨੀ ਹੈ ਇਕੱਲੇ ਪੰਜਾਬ 'ਚ। ਪੰਜਾਬੀ ਜਾਂ ਹਿੰਦੀ ਵਿੱਚ ਭਰ ਸਕਦੇ ਆਪਾਂ, ਠੀਕ ਹੈ। ਸੀਟਾਂ ਟੋਟਲ 97 ਹੈ, 28 ਐਸਸੀ ਕਾਸਟ ਵਾਸਤੇ। ਕਾਸਟ ਅਲੱਗ ਵਾਈਜ਼ ਦਿੱਤੀ, ਤੁਸੀਂ ਉਹ ਆਪਦਾ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਬੈਕ ਟੂ ਬੈਕ ਜੋ ਕਿ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਂਦਾ ਐਲੀਜੀਬਲ ਕ੍ਰਾਈਟੇਰੀਆ ਦੀ ਗੱਲ। ਬਾਕੀ ਆਪਾਂ ਗੱਲ ਕਰਦੇ ਹਾਂ ਇਹਨਾਂ ਬਾਰੇ, ਐਲੀਜੀਬਿਲਟੀ ਕ੍ਰਾਈਟੇਰੀਆ ਤੇ ਅਦਰ ਡਿਟੇਲ। ਇਹਨਾਂ ਬੋਲਿਆ ਉਸ ਦੀ ਆਪਣੀ ਸਾਰਿਆਂ ਨਾਲੋਂ ਮੇਨ ਗੱਲ ਕਿ ਏਜ 20 ਤੋਂ ਲੈ ਕੇ 28 ਸਾਲ ਦਾ ਹੋਣਾ ਚਾਹੀਦਾ ਬੰਦਾ, ਉਹ ਭਰ ਸਕਦਾ। ਐਸਸੀ ਨੂੰ 5 ਸਾਲ, OBC ਨੂੰ 3 ਸਾਲ, ਠੀਕ ਹੈ। ਪਰਸਨਲ ਬੈਕ ਮਾਰਕਸ ਨੂੰ 10 ਸਾਲ, ਐਕਸ ਸਰਵਿਸਮੈਨ ਨੂੰ 10 ਸਾਲ। ਜਿਹੜੇ ਲੇਡੀਜ਼ ਦਾ ਡਿਵੋਰਸ ਹੋਇਆ ਹੈਗਾ, ਉਹ ਭਰ ਸਕਦੇ 40 ਸਾਲ ਤੱਕ। ਤੇ ਪਰ ਜਿਹੜੇ 1984 ਐਕਟ ਦੇ ਅੰਡਰ ਆਉਂਦੇ ਨੇ, ਉਹਨਾਂ ਨੂੰ 5 ਸਾਲ ਦੀ ਇਹਨਾਂ ਵੱਲੋਂ ਛੋਟ ਜੋ ਕਿ ਦਿੱਤੀ ਗਈ ਹੈ, ਠੀਕ ਹੈ ਜੀ। ਬਾਕੀ ਤੁਸੀਂ ਡਾਊਨਲੋਡ ਕਰਕੇ ਪ੍ਰੋਪਰ ਪੜ੍ਹ ਲੈਣਾ। ਫਿਜ਼ੀਕਲ ਹੈਂਡੀਕੈਪਡ ਨੂੰ 10 ਸਾਲ ਦੀ ਛੋਟ ਦਿੱਤੀ ਹੋਈ ਇਹਨਾਂ ਨੇ। ਇਹ ਤੁਸੀਂ ਪ੍ਰੋਪਰ ਆਪਦਾ ਦੇਖ ਲੈਣਾ ਵਾ, ਠੀਕ ਹੈ ਜੀ। ਹੁਣ ਕਰਦੇ ਗੱਲ ਕੁਆਲੀਫਿਕੇਸ਼ਨ ਦੀ। ਇਹਨਾਂ ਬੋਲਿਆ ਡਿਗਰੀ ਹੋਣੀ ਚਾਹੀਦੀ, ਗ੍ਰੈਜੂਏਸ਼ਨ ਦੀ ਹੋਣੀ ਚਾਹੀਦੀ ਹੈ, ਠੀਕ। ਗ੍ਰੈਜੂਏਸ਼ਨ ਡਿਗਰੀ ਹੋਵੇ ਬਾਏ ਦਾ ਗੌਰਮੈਂਟ ਇੰਡੀਆ ਜਾਂ ਪੰਜਾਬ ਸਰਕਾਰ ਦੇ ਦੁਆਰਾ ਵੈਲਿਡ ਹੋਣੀ ਚਾਹੀਦੀ ਹੈ, ਠੀਕ ਹੈ ਜੀ। Test of local language, selection process 'ਤੇ ਤੁਹਾਡਾ ਲੋਕਲ ਲੈਂਗੁਏਜ ਜਿਹੜੀ ਵੀ ਹੋਊਗਾ, ਟੈਸਟ ਹੋਊਗਾ, ਠੀਕ ਹੈ। ਤੁਹਾਡਾ ਫਿਜ਼ੀਕਲ ਮੈਡੀਕਲ ਫਿਟਨੈਸ ਦੇਖਿਆ ਜਾਊਗਾ, ਠੀਕ ਹੈ ਜੀ। ਮੈਡੀਕਲ ਵੀ ਫਿਟਨੈਸ ਹੋਣਾ ਚਾਹੀਦਾ ਤੇ ਫਿਜ਼ੀਕਲ ਵੀ ਫਿਟਨੈਸ ਹੋਣਾ ਚਾਹੀਦਾ। ਲੋਅਰ ਡਿਵੀਜ਼ਨ ਵਗੈਰਾ ਜੋ ਕਿ ਇਹਨੇ ਦਿੱਤਾ ਇਸ ਨੋਟੀਫਿਕੇਸ਼ਨ ਪ੍ਰੋਪਰ। ਫਾਰਮ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਦੀ ਪ੍ਰੋਪਰ ਸਾਰਾ ਪੜ੍ਹਨਾ ਹੀ ਪੜ੍ਹਨਾ ਵਾ, ਠੀਕ ਹੈ। ਤੁਹਾਨੂੰ ਇਹਦਾ ਸਾਰਾ ਕੁਝ ਮਿਲ ਜੂ, ਡਾਊਨਲੋਡ ਕਰਕੇ ਫਿਰ ਵੀ ਪੜ੍ਹਨਾ ਤੁਸੀਂ।
ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਜੀ, ਕੰਟਰੈਕਟ ਬੇਸ ਤੇ 1 ਸਾਲ ਦਾ ਕੰਟਰੈਕਟ ਹੈ, ਠੀਕ ਹੈ ਜੀ, ਕਿ ਜ਼ਿਆਦਾ ਵੱਡਾ ਕੰਟਰੈਕਟ ਨਹੀਂ, ਓਨਲੀ ਸਾਲ ਦਾ ਕੰਟਰੈਕਟ ਹੈ ਤੇ ਬਾਅਦ ਦੇ ਵਿੱਚ ਇਹ ਉੱਥੇ ਹੀ ਤੁਹਾਨੂੰ ਸਿਲੈਕਟ ਕਰ ਲੈਣਗੇ, ਠੀਕ ਹੈ। ਜਿਹੜੀ ਹੋਲੀਡੇ ਛੁੱਟੀ ਦੀ ਗੱਲ ਕਰੀ ਹੈ, ਤੁਹਾਨੂੰ ਨੇ ਬੋਲਿਆ ਕਿ ਹਫਤੇ ਚਾਰ ਛੁੱਟੀਆਂ ਮਿਲਿਆ ਕਰਨਗੀਆਂ, ਠੀਕ ਹੈ। ਉਸ ਤੋਂ ਇਲਾਵਾ ਤੁਹਾਨੂੰ ਜਿਹੜੀ ਲੀਵ ਹੈ, ਚਾਰ ਲੀਵ ਵੀ ਦਿਆ ਕਰਨਗੇ। ਜਿਹੜੇ ਤੁਹਾਨੂੰ ਛੁੱਟੀਆਂ ਕਾਸਟ ਉਹਦੀ ਆਪਣੀਆਂ ਤਿਉਹਾਰਾਂ ਛੁੱਟੀਆਂ ਸਾਰੀਆਂ ਮਿਲਣਗੀਆਂ ਮਿਲਣਗੀਆਂ। ਜਿਹੜੇ ਸਰਟੀਫਿਕੇਟ ਹੈ, ਉਹਨਾਂ ਦੱਸਿਆ ਅਪ੍ਰੈਂਟਿਸਸ਼ਿਪ ਦੇ ਵਿੱਚ ਤੁਹਾਨੂੰ ਸਰਟੀਫਿਕੇਟ ਵੀ ਪ੍ਰੋਪਰ ਦਿੱਤਾ ਜਾਊਗਾ, ਠੀਕ ਹੈ ਜੀ। ਇਹਨਾਂ ਅੱਗੇ ਦੱਸਿਆ ਇਹਨਾਂ ਨੇ ਆਪਣਾ, ਤੇ ਇਹਦੇ ਵਿੱਚ ਜਿਹੜੀ ਐਸਸੀ ਕਾਸਟ ਹੈ, ਅਪ੍ਰੈਂਟਿਸਸ਼ਿਪ ਦੇ ਵਿੱਚ ਕੋਈ ਫੀਸ ਨਹੀਂ ਤੇ ਆਲ ਅਦਰ ਕੈਂਡੀਡੇਟ ਦੀ ਹੈਗੀ 500 ਰੁਪਏ ਫੀਸ ਹੈ। ਅਪਲਾਈ ਆਨਲਾਈਨ ਕਰਨਾ ਤੁਹਾਨੂੰ ਦੱਸਿਆ ਹੈਗਾ, ਜਾਂ ਤੁਸੀਂ ਆਪਦਾ ਕੈਫੇ ਤੇ ਅਪਲਾਈ ਕਰ ਸਕਦੇ ਹੋ ਜਾਂ ਫਿਰ ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ, ਉੱਥੇ ਆ ਕੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਸੈਲਰੀ ਗੱਲ ਜਿਹੜੀ ਕੀਤੀ ਗਈ ਹੈ, ਇਹਨਾਂ ਸੈਲਰੀ ਗੱਲ ਕਰੀ ਸੀਗੀ, ਜਿਹੜੀ ਸੈਲਰੀ ਤੁਹਾਨੂੰ ਦੇਣਗੇ, ਇਹ ਸੈਲਰੀ ਦੇਣਗੇ 15,000 ਰੁਪਈਆ। ਕਿੰਨੀ ਦੇਣਗੇ ਜੀ? ਸੈਲਰੀ ਦੇਣਗੇ ਸਾਨੂੰ 15,000 ਰੁਪਈਆ। ਤੇ ਜੇ ਸਾਡੇ ਤੋਂ ਅਪਡੇਟ ਤੁਹਾਨੂੰ ਵਧੀਆ ਲੱਗਦੇ ਨੇ, ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.